ਫਾਜ਼ਿਲਕਾ ਦੇ ਵਿੱਚ ਸਿਹਤ ਵਿਭਾਗ ਦੀ ਟੀਮ ਵੱਲੋਂ ਲਗਾਤਾਰ ਡੇਂਗੂ ਦੇ ਖਿਲਾਫ ਹੱਲਾ ਬੋਲ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਅਭਿਆਨ ਦੇ ਤਹਿਤ ਅੱਜ ਸਿਹਤ ਵਿਭਾਗ ਦੀ team assistant civil surgeon doctor Arpit Gupta ਦੇ ਨੇਤਰਤਵ ਦੇ ਵਿੱਚ ਐਸਐਸਪੀ ਦਫ਼ਤਰ ਪਹੁੰਚੀ, ਜਿੱਥੇ ਫੋਗਿੰਗ ਕਰਵਾਈ ਗਈ। ਇਸ ਦੇ ਨਾਲ ਹੀ ਕੀਟਨਾਸ਼ਕ ਦਵਾ ਦਾ ਛਿੜਕਾਅ ਵੀ ਕਰਵਾਇਆ ਗਿਆ ਅਤੇ ਇੱਥੇ ਪੁਲਿਸ ਕਰਮਚਾਰੀਆਂ ਨੂੰ ਜਾਗਰੂਕ ਵੀ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਨੇ ਕਿਹਾ ਕਿ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਸਿਹਤ ਵਿਭਾਗ ਦਾ ਧੰਨਵਾਦ ਵੀ ਕੀਤਾ ਗਿਆ।
ਅੱਜ ਅ ਪੁਲਿਸ ਕੰਪਲੈਕਸ ਦੇ ਵਿੱਚ ਜਿਹੜੇ ਡਾਕਟਰ ਸਾਹਿਬ ਆਏ, ਡਾਕਟਰ ਅਰਪਿਤ ਜੀ, ਇਹਨਾਂ ਵੱਲੋਂ ਜਿਹੜਾ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਡੇਂਗੂ ਦਾ ਪ੍ਰਕੋਪ ਜ਼ਿਆਦਾ ਹੋਣ ਕਰਕੇ ਜਿਹੜੀ ਐਂਟੀ ਡੇਂਗੂ ਕੰਪੇਨ ਜਿਹੜੀ ਇਹਨਾਂ ਨੇ ਸਟਾਰਟ ਕੀਤੀ ਸੀ, ਜਿਹਦੇ ਵਿੱਚ ਇਹ ਫੋਗਿੰਗ ਵਗੈਰਾ ਕਰਦੇ ਆ, ਸਪਰੇਅ ਕਰਦੇ ਆ, ਐਂਟੀ ਲਾਰਵਾ ਐਕਟੀਵਿਟੀ ਜਿਹੜੀਆਂ ਹੁਣ ਬਣ ਜਾਂਦਾ ਉਹਨੂੰ ਉਹਨੂੰ ਡਿਸਟਰੋਏ ਕਰਦੇ ਆ। ਸਾਰੀਆਂ ਟੀਮਾਂ ਉਹ ਕਰ ਰਹੀਆਂ। ਸੋ ਸਾਡੇ ਵੀ ਅੱਜ ਆ ਕੇ ਇਹਨਾਂ ਨੇ ਇਹ ਜਿਹੜਾ ਇੱਥੇ ਸਪਰੇਅ ਵਗੈਰਾ ਕੀਤੀ ਹੈ। ਸੋ ਇਹਦੇ ਵਿੱਚ ਜਦੋਂ ਇੱਥੇ ਫਾਜ਼ਿਲਕਾ ਦੇ ਵਿੱਚ ਕਾਫੀ ਜ਼ਿਆਦਾ ਡੇਂਗੂ ਦੇ ਪੇਸ਼ੈਂਟ ਆਉਣ ਲੱਗ ਪਏ, ਸਾਡੇ ਮੁਲਾਜ਼ਮ ਵਗੈਰਾ ਵੀ ਜਿਹੜੇ ਸੀਗੇ ਉਹ ਵੀ ਕਾਫੀ ਜ਼ਿਆਦਾ ਜਿਹੜੇ ਬਿਮਾਰ ਹੋਣ ਲੱਗ ਪਏ, ਫਿਰ ਅਸੀਂ ਇਹਨਾਂ ਨੂੰ ਕਹਿ ਕੇ ਜਿਹੜੀ ਸਪਰੇਅ ਵਗੈਰਾ ਸਟਾਰਟ ਕਰਾਈ। ਸੋ ਇਹਦੇ ਲਈ ਇੱਕ ਹੈਲਥ ਡਿਪਾਰਟਮੈਂਟ ਵੱਲੋਂ ਇੱਕ ਜਿਹੜੀ ਰੈਪਿਡ ਰਿਸਪੌਂਸ ਟੀਮ ਬਣਾਈ ਗਈ ਹੈ under the supervision of C M O and Doctor Arpit ji. ਸੋ ਇਹਨਾਂ ਵੱਲੋਂ ਹਰ ਇੱਕ ਗਵਰਨਮੈਂਟ ਬਿਲਡਿੰਗ ਦੇ ਵਿੱਚ, ਘਰਾਂ ਦੇ ਵਿੱਚ ਵੀ ਜੇਕਰ ਰਿਕੁਆਇਰਡ ਹੈ ਤੇ ਇਹ ਜਾ ਕੇ ਉੱਥੇ ਇਹ ਟੀਮ ਨੂੰ ਇਹ ਫੋਨ ਕਰਨ ਤੇ ਟੀਮ ਜਾ ਕੇ ਜਿਹੜੀ ਉਹ ਜਾ ਜਿਹੜਾ ਲਾਰਵਾ ਉਹਨੂੰ ਡਿਸਟਰੋਏ ਕਰ ਦੇਗੀ। ਉਹ ਜਿਹੜਾ ਇੱਕ ਹੈਲਪਲਾਈਨ ਜਿਹੜਾ ਨੰਬਰ ਸਟਾਰਟ ਕੀਤਾ, ਜਿਹੜਾ ਕਿ seven nine seven double three double eight zero seven zero, ਸੱਤ ਸੌ ਸਤਾਨਵੇਂ ਤਿੰਨ ਸੌ ਅਠੱਤੀ ਅੱਸੀ ਸੱਤਰ, ਇਹ ਜਿਹੜਾ ਹੈਲਪਲਾਈਨ ਹੈ, ਇਹਦੇ ਤੇ ਕੋਈ ਵੀ ਬੰਦਾ ਕਾਲ ਕਰਕੇ ਜਿੱਥੇ ਵੀ ਰਿਕੁਆਇਰਡ ਹੈ ਉਹ ਬੰਦਾ ਆਪਣੇ ਆਲੇ ਦੁਆਲੇ ਵੇਖੇ ਵੀ ਜੇ ਉੱਥੇ ਕੋਈ ਪਾਣੀ ਖੜਾ ਵਾ, ਜਿੱਥੇ ਪਾਣੀ ਖੜਾ ਉੱਥੇ ਲਾਰਵੇ ਨੇ ਬਣਨਾ ਹੀ ਬਣਨਾ ਜਿਹੜਾ ਜਿਹੜਾ ਡੇਂਗੂ ਲਾਰਵਾ। ਸੋ ਉਹਨਾਂ ਨੂੰ ਰਿਕੁਐਸਟ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਜਿੱਥੇ ਵੀ ਕਿਤੇ ਹੈ, ਬੇਸ਼ੱਕ ਪਿੰਡ 'ਚ ਹੈ ਜਾਂ ਕੋਈ ਸ਼ਹਿਰ ਦੇ ਕਿਸੇ ਮੁਹੱਲੇ 'ਚ ਹੈ, ਗਲੀ 'ਚ ਹੈ, ਤੋ ਇਹਨਾਂ ਇਸ ਨੰਬਰ ਤੇ ਫੋਨ ਕਰਨ, ਇਹ ਤੁਰੰਤ ਹੀ ਜਿਹੜੀਆਂ ਟੀਮਾਂ ਉੱਥੇ ਪਹੁੰਚ ਕੇ ਤੇ ਜਿਹੜੀ ਇਹ ਜਿਹੜਾ ਮਤਲਬ ਵੀ ਲਾਰਵਾ ਜਿਹੜਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਡਿਸਟਰੋਏ ਕਰ ਦਿੰਦੀ ਹੈ। ਸੋ ਮੈਂ ਇਸ ਟੀਮ ਦਾ ਜਿਹੜਾ ਬਹੁਤ ਧੰਨਵਾਦ ਤ- ਕਰਦਾ ਕਿ ਜਿਹੜਾ ਕਿ ਆਪਣਾ ਜਿਹੜਾ ਬਹੁਤ ਜਿਹੜਾ ਇਹ ਮਿਹਨਤ ਦੇ ਨਾਲ ਜਿਹੜਾ ਇਹ ਕੰਮ ਕਰ ਰਹੇ ਨੇ। ਹੁਣ ਤੱਕ ਕਰੀਬ ਦੋ ਸੌ ਅਠਾਰਾਂ ਕੇਸ ਜਿਹੜੇ ਡਿਟੈਕਟ ਹੋਏ ਆ, ਜਿਹਦੇ ਵਿੱਚੋਂ ਅਜੇ ਵੀ ਬਾਰਾਂ ਤੇਰਾਂ ਮਰੀਜ਼ ਜਿਹੜੇ ਹਸਪੀਟਲਾਂ ਦੇ ਵਿੱਚ ਜਿਹੜੇ ਦਾਖਲ ਨੇ। ਸੋ ਸਾਰੀ ਪਬਲਿਕ ਨੂੰ ਇਹੀ ਜਿਹੜੀ ਮੇਰੇ ਵੱਲੋਂ ਰਿਕੁਐਸਟ ਹੈ ਕਿ ਇਸ ਟੀਮ ਨੂੰ ਸਹਿਯੋਗ ਦੇਣ ਤਾਂ ਜੋ ਕਿ ਜਿਹੜਾ ਡੇਂਗੂ ਜਿਹੜਾ ਇਹਨੂੰ ਆਪਾਂ ਜਿਹੜਾ ਟਾਈਮਲੀ ਜਿਹੜਾ ਇਹਨੂੰ ਅਸਾਂ ਇੱਥੇ ਕਾਬੂ ਪਾ ਲਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।